ਨਹੀਂ ਸ਼ੈਰੀ ਜੀ, ਕਿਵੇਂ ਵੇਖਦੇ ਹੋ ਜਿੱਤ ਨੂੰ?
ਅ, ਬਿਲਕੁਲ ਜੀ, ਤੁਹਾਡੇ ਸਾਹਮਣੇ ਹੈ ਜੀ। ਅ, ਲੁਧਿਆਣਾ ਵੈ- ਵੈਸਟ ਦੇ ਲੋਕਾਂ ਨੇ ਇੰਨਾ ਮਾਣ, ਸਤਿਕਾਰ, ਪਿਆਰ ਬਖਸ਼ਿਆ ਹੈ, ਸੋ ਸਦਾ ਰਿਣੀ ਹੈ। ਅ, ਐਡੀ ਵੱਡੀ ਜਿਹੜੀ ਜਿੱਤ ਇਹਨਾਂ ਨੇ ਦਵਾਈ ਹੈ। ਸੋ ਅ, ਇੱਕ ਤੇ ਅੱਜ ਕਹਿ ਸਕਦੇ ਆ ਵੀ ਇੱਕ ਪਾਸੇ ਲੋਕਾਂ ਦੇ ਕੰਮ ਕਰਨ ਵਾਲਾ ਇਨਸਾਨ ਇਮਾਨਦਾਰੀ ਨਾਲ, ਸ਼ਰਧਾ ਦੇ ਨਾਲ, ਤਾਂ ਦੂਜੇ ਪਾਸੇ ਅ, ਸਾਰੇ ਲੀਡਰਾਂ ਦਾ ਰਵੱਈਆ ਵੇਖਿਆ ਹੀ ਸੀ, ਕਾਂਗਰਸ, ਬੀਜੇਪੀ, ਅਕਾਲੀ ਦਲ। ਸੋ ਲੋਕਾਂ ਨੇ ਉਹਨੂੰ ਜਿਤਾਇਆ ਜਿਹੜਾ ਕੰਮ ਕਰਦਾ।
ਪਹਿਲਾਂ ਵਿਰੋਧੀ ਕਹਿ ਰਹੇ ਸੀ ਕੰਮ ਇਹ ਕਰੇਗਾ ਉਸ ਨੂੰ ਹੀ ਜਿੱਤ ਮਿਲੇਗੀ, ਹੁਣ ਤਾਂ ਜਿੱਤ ਮਿਲ ਗਈ ਹੈ, ਹੁਣ ਵਿਰੋਧੀਆਂ ਨੂੰ ਕੀ ਜਵਾਬ ਦਿਓਗੇ?
ਵਿਰੋਧੀਆਂ ਨੂੰ ਅਸੀਂ ਜਵਾਬ ਨਹੀਂ ਕੋਈ ਵੀ ਦਿੱਤਾ, ਲੋਕਾਂ ਨੇ ਦਿੱਤਾ। ਵਿਰੋਧੀਆਂ ਦੀਆਂ ਵੀ ਦੇਖਿਆ ਹੋਊਗਾ ਜਦੋਂ ਰੋਡ ਸ਼ੋਅ ਨਿਕਲ ਰਹੇ ਸੀ, ਕਿਤਨਾ ਬੜਕਾਂ ਮਾਰ ਰਹੇ ਸੀ, ਕਿਤਨਾ ਨੈਗੇਟਿਵਿਟੀ ਦਾ। ਸੋ ਲੋਕ ਪਸੰਦ ਉਹਨਾਂ ਨੂੰ ਕਰਦੇ ਨੇ, ਲੋਕ ਉਹਨਾਂ ਨੂੰ ਚੁਣਦੇ ਨੇ ਵੀ ਜਿਹੜੇ ਵਾਕਿਆ ਹੀ ਚੰਗੇ ਇਨਸਾਨ ਹੋਣ ਔਰ ਲੋਕਾਂ ਦੇ ਹਿੱਤ ਤੇ ਹੋਣ।
ਹੁਣ ਦੋ ਹਜ਼ਾਰ ਸਤਾਈ ਦੇ ਲਈ ਕੀ ਤਿਆਰੀ?
ਇਹ ਸੈਮੀਫਾਈਨਲ ਸੀ, ਅੱਜ ਰਿਜ਼ਲਟ ਕੀ ਹੈ? ਫਾਈਨਲ ਤੋਂ ਟਿਕਾ ਕੇ ਜਿੱਤਾਂਗੇ।
ਤਾਂ ਸ਼ੈਰੀ ਕਲਸੀ ਇੱਥੇ ਦਾਅਵਾ ਕਰਦੇ ਹੋਏ ਨਜ਼ਰ ਆਏ ਨੇ ਕਿ ਦੋ ਹਜ਼ਾਰ ਸਤਾਈ ਵਿੱਚ ਜਿੱਤਾਂਗੇ, ਕਿਉਂਕਿ ਇਹ ਸੈਮੀ ਫਾਈਨਲ ਸੀ, ਕਿਉਂਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਦੀ ਇਹ ਜ਼ਿਮਨੀ ਚੋਣ ਸੀ। ਬਾਈਪੋਲ ਨਹੀਂ ਇਸ ਨੂੰ ਕਾਊਂਟ ਕੀਤਾ ਗਿਆ ਇਸੇ ਕਾਰਨ ਕਿਉਂਕਿ ਇਹ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਦੀ ਚੋਣ ਸੀ। ਹੁਣ ਤਮਾਮ ਇੱਥੇ ਜੋ ਵਿਧਾਇਕ ਹੈ, ਹੋਰ ਜੋ ਮੰਤਰੀ ਹੈ, ਉਹ ਵਧਾਈਆਂ ਦੇਣ ਦੇ ਲਈ ਪਹੁੰਚ ਰਹੇ ਨੇ। ਕੁਝ ਨਹੀਂ ਸ਼ੈਰੀ ਜੀ, ਕਿਵੇਂ ਵੇਖਦੇ ਹੋ ਜਿੱਤ ਨੂੰ?
ਅ, ਬਿਲਕੁਲ ਜੀ, ਤੁਹਾਡੇ ਸਾਹਮਣੇ ਹੈ ਜੀ। ਅ, ਲੁਧਿਆਣਾ ਵੈ- ਵੈਸਟ ਦੇ ਲੋਕਾਂ ਨੇ ਇੰਨਾ ਮਾਣ, ਸਤਿਕਾਰ, ਪਿਆਰ ਬਖਸ਼ਿਆ ਹੈ, ਸੋ ਸਦਾ ਰਿਣੀ ਹੈ। ਅ, ਐਡੀ ਵੱਡੀ ਜਿਹੜੀ ਜਿੱਤ ਇਹਨਾਂ ਨੇ ਦਵਾਈ ਹੈ। ਸੋ ਅ, ਇੱਕ ਤੇ ਅੱਜ ਕਹਿ ਸਕਦੇ ਆ ਵੀ ਇੱਕ ਪਾਸੇ ਲੋਕਾਂ ਦੇ ਕੰਮ ਕਰਨ ਵਾਲਾ ਇਨਸਾਨ ਇਮਾਨਦਾਰੀ ਨਾਲ, ਸ਼ਰਧਾ ਦੇ ਨਾਲ, ਤਾਂ ਦੂਜੇ ਪਾਸੇ ਅ, ਸਾਰੇ ਲੀਡਰਾਂ ਦਾ ਰਵੱਈਆ ਵੇਖਿਆ ਹੀ ਸੀ, ਕਾਂਗਰਸ, ਬੀਜੇਪੀ, ਅਕਾਲੀ ਦਲ। ਸੋ ਲੋਕਾਂ ਨੇ ਉਹਨੂੰ ਜਿਤਾਇਆ ਜਿਹੜਾ ਕੰਮ ਕਰਦਾ।
ਪਹਿਲਾਂ ਵਿਰੋਧੀ ਕਹਿ ਰਹੇ ਸੀ ਕੰਮ ਇਹ ਕਰੇਗਾ ਉਸ ਨੂੰ ਹੀ ਜਿੱਤ ਮਿਲੇਗੀ, ਹੁਣ ਤਾਂ ਜਿੱਤ ਮਿਲ ਗਈ ਹੈ, ਹੁਣ ਵਿਰੋਧੀਆਂ ਨੂੰ ਕੀ ਜਵਾਬ ਦਿਓਗੇ?
ਵਿਰੋਧੀਆਂ ਨੂੰ ਅਸੀਂ ਜਵਾਬ ਨਹੀਂ ਕੋਈ ਵੀ ਦਿੱਤਾ, ਲੋਕਾਂ ਨੇ ਦਿੱਤਾ। ਵਿਰੋਧੀਆਂ ਦੀਆਂ ਵੀ ਦੇਖਿਆ ਹੋਊਗਾ ਜਦੋਂ ਰੋਡ ਸ਼ੋਅ ਨਿਕਲ ਰਹੇ ਸੀ, ਕਿਤਨਾ ਬੜਕਾਂ ਮਾਰ ਰਹੇ ਸੀ, ਕਿਤਨਾ ਨੈਗੇਟਿਵਿਟੀ ਦਾ। ਸੋ ਲੋਕ ਪਸੰਦ ਉਹਨਾਂ ਨੂੰ ਕਰਦੇ ਨੇ, ਲੋਕ ਉਹਨਾਂ ਨੂੰ ਚੁਣਦੇ ਨੇ ਵੀ ਜਿਹੜੇ ਵਾਕਿਆ ਹੀ ਚੰਗੇ ਇਨਸਾਨ ਹੋਣ ਔਰ ਲੋਕਾਂ ਦੇ ਹਿੱਤ ਤੇ ਹੋਣ।
ਹੁਣ ਦੋ ਹਜ਼ਾਰ ਸਤਾਈ ਦੇ ਲਈ ਕੀ ਤਿਆਰੀ?
ਇਹ ਸੈਮੀਫਾਈਨਲ ਸੀ, ਅੱਜ ਰਿਜ਼ਲਟ ਕੀ ਹੈ? ਫਾਈਨਲ ਤੋਂ ਟਿਕਾ ਕੇ ਜਿੱਤਾਂਗੇ।
ਤਾਂ ਸ਼ੈਰੀ ਕਲਸੀ ਇੱਥੇ ਦਾਅਵਾ ਕਰਦੇ ਹੋਏ ਨਜ਼ਰ ਆਏ ਨੇ ਕਿ ਦੋ ਹਜ਼ਾਰ ਸਤਾਈ ਵਿੱਚ ਜਿੱਤਾਂਗੇ, ਕਿਉਂਕਿ ਇਹ ਸੈਮੀ ਫਾਈਨਲ ਸੀ, ਕਿਉਂਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਦੀ ਇਹ ਜ਼ਿਮਨੀ ਚੋਣ ਸੀ। ਬਾਈਪੋਲ ਨਹੀਂ ਇਸ ਨੂੰ ਕਾਊਂਟ ਕੀਤਾ ਗਿਆ ਇਸੇ ਕਾਰਨ ਕਿਉਂਕਿ ਇਹ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਦੀ ਚੋਣ ਸੀ। ਹੁਣ ਤਮਾਮ ਇੱਥੇ ਜੋ ਵਿਧਾਇਕ ਹੈ, ਹੋਰ ਜੋ ਮੰਤਰੀ ਹੈ, ਉਹ ਵਧਾਈਆਂ ਦੇਣ ਦੇ ਲਈ ਪਹੁੰਚ ਰਹੇ ਨੇ। ਕੁਛ